ਅੰਮ੍ਰਿਤਸਰ ਦੇ ਇਲਾਕਾ ਇਸਲਾਮਾਬਾਦ ਪੁਲ ਦੇ ਉੱਤੇ ਹੋਇਆ ਭਿਆਨਕ ਐਕਸੀਡੈਂਟ। ਗੱਡੀ ਨੇ ਪਿੱਛੋਂ ਮਾਰੀ ਟੱਕਰ, ਐਕਟੀਵਾ 'ਚ ਲੜਕਾ ਅਤੇ ਲੜਕੀ ਗੰਭੀਰ ਰੂਪ ਦੇ ਵਿੱਚ ਹੋ ਗਏ ਜ਼ਖਮੀ। ਦੱਸਦੇ ਕਿ ਇਹਨਾਂ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਉੱਥੇ ਹੀ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਿਆ। ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਇੱਕ ਲੜਕਾ ਲੜਕੀ ਜੋ ਕਿ ਐਕਟੀਵਾ ਸਵਾਰ ਸਨ, ਉਹਨਾਂ ਦੇ ਵਿੱਚ ਤੇਜ਼ ਰਫ਼ਤਾਰ ਦੇ ਵਿੱਚ ਆਈ ਗੱਡੀ ਵੱਜੀ, ਜਿਸ ਕਰਕੇ ਲੜਕਾ ਲੜਕੀ ਪੁਲ ਦੇ ਉੱਤੋਂ ਥੱਲੇ ਡਿੱਗ ਪਏ। ਉੱਥੇ ਹੀ ਐਕਟੀਵਾ ਸਵਾਰ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਹਦਾ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਉੱਥੇ ਹੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਅਧਿਕਾਰੀ ਨੇ ਕਿਹਾ ਕਿ ਮੌਕੇ ਤੇ ਪਹੁੰਚ ਕੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਨੂੰ ਇੱਕ ਸੌ ਬਾਰਾਂ ਤੇ ਕਾਲ ਆਈ ਸੀ ਅਤੇ ਉਹ ਮੌਕੇ ਤੇ ਪਹੁੰਚੇ ਹੋਏ ਨੇ। ਉਹਨਾਂ ਕਿਹਾ ਕਿ ਇੱਕ ਜ਼ੈਨ ਕਾਰ ਅਤੇ ਐਕਟਿਵਾ ਦੇ ਵਿੱਚ ਐਕਸੀਡੈਂਟ ਹੋਇਆ। ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਕੋਈ ਵੀ ਦੋਸ਼ੀ ਪਾਇਆ ਜਾਊਗਾ, ਉਸ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਤੇ ਇਸਲਾਮਾਬਾਦ ਪੁਲਿਸ ਨੂੰ ਵੀ ਪਤਾ ਕਿ ਇੱਥੇ ਹਾਦਸਾ ਹੋਇਆ, ਪਰ ਹਾਲੇ ਤੱਕ ਇੱਥੇ ਆ ਨਹੀਂ ਰਹੀ। ਜਦ ਕਿ ਇਹ ਉਹਨਾਂ ਦੀ ਮ- ਸ਼ਾਇਦ ਉਹਨਾਂ ਦੀ ਮਦਰ ਦੇ ਬੱਚੇ ਦੀ ਵੀ ਬਹੁਤ ਹਾਲਤ ਗੰਭੀਰ ਹੋਈ ਦੀ ਇਸ ਵਕਤ, ਤੇ ਉਹ ਪਸਰੀਚਾ ਹਸਪੀਟਲ ਉਹਨੂੰ ਲੈ ਕੇ ਗਏ ਦੇ ਆ, ਪਰ ਪੁਲਿਸ ਹਾਲੇ ਤੱਕ ਨਹੀਂ। ਪੁਲਿਸ ਨੂੰ ਕੰਟਰੋਲ ਰੂਮ ਤੇ ਅਸੀਂ ਫੋਨ ਵੀ ਕੀਤਾ ਸੌ ਨੰਬਰ ਤੇ, ਕਹਿੰਦੇ ਤੁਹਾਡੇ ਕੋਈ ਹੁਣੇ ਅਸੀਂ ਆ ਰਹੇ ਆ, ਪਰ ਹਾਲੇ ਤੱਕ ਕੋਈ ਨਹੀਂ ਇੱਥੇ ਆ ਰਿਹਾ। ਪਤਾ ਨਹੀਂ ਉਹ ਵਿਚਾਰੇ ਬਚਦੇ ਆ ਕਿ ਨਹੀਂ ਬਚਦੇ। ਅਸੀਂ ਤੇ ਹਾਲੇ ਕਹਿੰਦੇ ਕਿ ਮਹਾਰਾਜ ਉਹਨਾਂ ਦੀ ਲੰਮੀ ਲੰਮੀ ਉਮਰ ਕਰੇ।
ਕਿਵੇਂ ਹੋਇਆ ਐਕਸੀਡੈਂਟ ਜੀ ਸਾਰਾ?
ਐਕਸੀਡੈਂਟ ਕਾਰ ਵਾਲੇ ਨੇ ਪਿੱਛੋਂ ਆ ਕੇ ਕਾਰ ਮਾਰੀ ਏ ਤੇ ਜਨਾਨੀ ਪੁਲ ਤੋਂ ਥੱਲੇ ਸੱਤ ਸੱਤ ਫੁੱਟ ਉਛਲ ਕੇ ਪੁਲ ਤੋਂ ਥੱਲੇ ਗਈ ਏ, ਤੇ ਬੱਚੇ ਦੀ ਜਿਹੜੀ ਲੱਤ ਏ ਉਹਦੀਆਂ ਨਾੜਾਂ ਬਾਹਰ ਆ ਚੁੱਕੀਆਂ ਬਿਲਕੁਲ, ਗੋਡੇ ਦੀਆਂ ਉਹਦੀਆਂ ਨਾੜਾਂ ਬਿਲਕੁਲ ਜਿਹੜੀਆਂ ਨੇ ਨਾ, ਉਹ ਫ੍ਰੈਕਚਰ ਹੋ ਚੁੱਕੀ ਉਹਦੀ ਲੱਤ।
ਜਨਾਨੀ ਥੱਲੇ ਡਿੱਗ ਗਈ। ਗੋਡੇ ਦੇ। ਤੇ ਗੱਡੀ 'ਚ ਕਿੰਨੇ ਜਾਣੇ ਸੀ?
ਗੱਡੀ ਇਹ ਮੇਰੇ ਖਿਆਲ ਦੋ ਤੋਂ ਤਿੰਨ ਜਾਣੇ ਹੈਗੇ ਸੀ।
ਤੇ ਡਰਿੰਕ ਡਰੁੰਕ ਵੀ ਹੈਗੀ?
ਹਾਂ ਜੀ, ਡਰਿੰਕ ਵੀ ਆ ਗੱਡੀ ਦੇ ਵਿੱਚ, ਡਰਿੰਕ ਵੀ ਆ ਜੀ, ਸਭ ਕੁਛ ਹੈ ਗੱਡੀ ਦੇ ਵਿੱਚ, ਡਰਿੰਕ ਵੀ ਪਈ ਹੋਈ ਹੈ, ਹਰ ਇੱਕ ਚੀਜ਼ ਆ ਗੱਡੀ ਦੇ ਵਿੱਚ, ਗਲਾਸ ਵੀ ਪਏ ਹੋਏ ਆ, ਉਹਨਾਂ ਦੀ ਕੋਲਡ ਡਰਿੰਕ ਵੀ ਪਈ ਹੋਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਸਰ, ਪੁਲਿਸ ਹਾਲੇ ਤੱਕ ਨਹੀਂ ਆ ਰਹੀ। ਅਸੀਂ ਕੰਟਰੋਲ ਰੂਮ ਤੇ ਫੋਨ ਵੀ ਕੀਤਾ ਸੌ ਨੰਬਰ ਤੇ, ਕਹਿੰਦੇ ਤੁਹਾਡੇ ਕੋਲ ਦਸ ਮਿੰਟ, ਪੌਣਾ ਘੰਟਾ ਹੋ ਗਿਆ, ਸਾਹਮਣੇ ਇਸਲਾਮਾਬਾਦ ਥਾਣਾ ਹੈ, ਹਾਲੇ ਤੱਕ ਕੋਈ ਨਹੀਂ ਆ ਰਿਹਾ ਆ ਰਿਹਾ ਜੀ।
ਠੀਕ ਹੈ।
ਮੁੰਡੇ ਇੱਧਰੋਂ ਆ ਰਹੇ ਸੀ ਸ- ਖਾਲਸਾ ਕਾਲਜ ਵੱਲੋਂ ਤੇ ਨਸ਼ੇ ਵਿੱਚ ਹੈਗੇ ਸੀ, ਤੇ ਉਹ ਆਪਣੀ ਸਿੱਧੀ ਸਾਈਡ ਤੇ ਆ ਰਹੇ ਸੀ ਤੇ ਨਸ਼ੇ ਵਿੱਚ ਹੈਗੇ, ਤੇ ਉਹ ਸਿੱਧਾ ਉਹਨਾਂ ਨੇ ਵਿੱਚ ਆ ਕੇ ਮਾਰਤੀ ਆ। ਤੇ ਆਪਾਂ ਪੁਲ ਦੇ ਥੱਲੇ ਸੈਰ ਕਰ ਰਹੇ ਸੀ ਤੇ ਜਦੋਂ ਦੇਖਿਆ ਵਾ ਕਿ ਹਾਦਸੇ ਦੀ, ਤੇ ਅਸੀਂ ਤੁਰੰਤ ਪੌੜੀਆਂ ਚੜ੍ਹ ਕੇ ਉੱਤੇ ਆਏ ਆ।
ਲੇਡੀ ਥੱਲੇ ਡਿੱਗ ਪਈ ਸੀ?
ਹਾਂਜੀ, ਪੁਲ ਦੇ ਥੱਲੇ ਨੀਚੇ ਡਿੱਗ ਗਏ। ਕਹਿੰਦੇ ਕਿ ਸੀਰੀਅਸ ਹੈਗੇ ਆ, ਅਮਨਦੀਪ ਹਸਪੀਟਲ ਲੈ ਕੇ ਗਏ ਹੋਏ ਨੇ ਉਹਨਾਂ ਨੂੰ।
ਤੇ ਉਹ ਜਦੋਂ ਤੁਸੀਂ ਇੱਥੇ ਪਹੁੰਚੇ ਫਿਰ ਕਿਦਾਂ ਦੇ ਹਾਲਾਤ ਸੀਗੇ ਇੱਥੇ ਜੀ?
ਜੀ, ਕਹਿੰਦੇ ਆ ਕਿ ਲੇਡੀਜ਼ ਵੀ ਸੀਰੀਅਸ ਆ ਤੇ ਉਹਨਾਂ ਦੇ ਜਿਹੜੇ ਨਾਲ ਸੀ ਉਹ ਵੀ ਸੀਰੀਅਸ ਹੈਗੇ ਆ।
ਅਸੀਂ ਤੇ ਮੌਕਾ ਵੇਖਿਆ ਜੇ, ਦੱਸਦੇ ਆ ਜੋ ਕੁਝ ਹੋਊਗਾ ਤੁਹਾਡੇ ਸਾਹਮਣੇ ਹੋਣਾ।
ਹਾਂਜੀ। ਮੌਕੇ ਦੇ ਵਿੱਚ ਕੀ ਸਰ ਸਾਹਮਣੇ ਆਇਆ ਜੀ?
ਸਾਹਮਣੇ ਵੇਖੋ, ਆ ਤੁਹਾਡੇ ਸਾਹਮਣੇ ਗੱਡੀ ਤੁਸੀਂ ਹੂੰ ਵੇਂਦੇ ਕੀ ਜੋ ਵੀ ਜੋ ਇੰਸੀਡੈਂਟ ਹੋਇਆ ਸਾਹਮਣੇ ਆਇਆ, ਜੋ ਵੀ ਹੋਊਗਾ ਤੁਹਾਡੇ ਸਾਹਮਣੇ।
ਹਾਂਜੀ। ਗੱਡੀ ਦੇ ਵਿੱਚੋਂ ਕੁਝ ਬਰਾਮਦ ਹੋਇਆ ਜੀ? ਕੋਈ ਕੋਈ ਸ਼ਰਾਬ ਦੀ ਬੋਤਲ, ਕਹਿੰਦੇ ਸ਼ਰਾਬ ਸ਼ਰੂਬ ਵੀ ਹੈਗੀ।
ਨਾ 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 ਸਾਡੇ ਸਾਹਮਣੇ ਨਹੀਂ ਕੋਈ ਆਇਆ। ਨਹੀਂ ਨਹੀਂ, ਫਿਲਹਾਲ ਨਹੀਂ ਆਇਆ। ਅਸੀਂ ਵੇਖ ਕੇ ਤਾਂ ਜੋ ਵੀ ਹੋਇਆ ਤਾਂ ਜਾਣਕਾਰੀ ਦੱਸ ਦਾਂਗੇ। ਠੀਕ ਹੈ।
ਕਿਹੜੀ ਜਗ੍ਹਾ ਹੋਇਆ ਸਰ ਐਕਸੀਡੈਂਟ? ਇਹ ਜਗ੍ਹਾ ਦਾ ਨਾਂ ਕੀ, ਲੋਕੇਸ਼ਨ ਕੀ ਹੈ ਇਹ?
ਹਾਂਜੀ।
ਇਹ ਲੋਕੇਸ਼ਨ ਕਿਹੜੀ ਹੈ ਸਰ? ਲੋਕੇਸ਼ਨ ਦੱਸ ਦਿਓ, ਕਿਹੜੀ ਲੋਕੇਸ਼ਨ ਤੇ ਐਕਸੀਡੈਂਟ ਹੋਇਆ?
ਆ ਛੋਟਾ ਹਰੀਪੁਰੇ ਦੇ ਜਿਹੜਾ ਪੁਲ ਚੜ੍ਹਦੇ ਆ, ਉਹਦੇ ਸਾਹਮਣੇ ਜਾਂਦੇ ਲੈਫਟ
ਹਾਂਜੀ।
ਹਾਂਜੀ।
ਉਸ ਸਾਈਡ ਤੇ ਹੋਇਆ। ਵੇਖੋ ਜੋ ਵੀ ਹੋਇਆ, ਜੋ ਤੁਹਾਡੇ ਸਾਹਮਣੇ ਹੋਊਗਾ, ਤੁਹਾਡੇ ਸਾਹਮਣੇ ਜੋ ਜਾਣਕਾਰੀ ਦੱਸ ਦਿੰਦੇ ਅਸੀਂ ਫਿਲਹਾਲ ਮੌਕੇ ਤੇ ਆਏ ਹਾਂ, ਜੋ ਜਾਣਕਾਰੀ ਤੁਹਾਨੂੰ ਦੱਸ ਦਿੰਦੇ ਹਾਂ।
ਸਕੂਟੀ ਤੇ ਕਾਰ ਦੇ ਵਿੱਚ ਹੋਇਆ ਜੀ? ਹਾਂਜੀ। ਸਰ, ਲੋਕ ਐਕਸੀਡੈਂਟ ਕਿੰਨਾ ਕਿੰਨਾ ਦੇ ਵਿੱਚ ਹੋਇਆ?
ਨਹੀਂ, ਗੱਡੀ ਕਿਹੜੀ ਕਿਹੜੀ ਦਾ ਐਕਸੀਡੈਂਟ ਹੋਇਆ?
ਜੈਨ ਗੱਡੀ ਆ, ਅਗਲੇ ਪਾਸੇ ਐਕਟਿਵਾ। ਹੁਣ ਪਤਾ ਨਹੀਂ ਕਸੂਰ ਕਿਹਦਾ, ਇਹ ਵੇਖ ਲੈਂਦੇ ਹਾਂ ਜੋ ਵੀ ਹੋਊਗਾ। ਜੋ
ਸਰ, ਕੀ ਕੰਡੀਸ਼ਨ ਕੀ ਹੈ ਗੱਡੀਆਂ ਦੀ ਜਿਹੜੀ ਐਕਸੀਡੈਂਟ ਹੋਇਆ?
ਸਰ, ਲੋਕਾਂ ਦਾ
ਯਾਰ ਅਸੀਂ ਆਏ ਆ, ਵੇਖ ਕੇ ਸਾਰਾ ਕੁਝ ਦੱਸ ਦਿੰਦੇ।
ਕੰਡੀਸ਼ਨ ਕਿਸ ਤਰ੍ਹਾਂ ਦੀ ਹੈ?